ਲਓ ਜੀ ਬਾਈ ਜੀ, ਤੁਹਾਨੂੰ ਇੱਕ ਨਾ ਜਿਹੜੇ ਬੱਛੀਆਂ ਦੇ ਸ਼ੌਕੀਨ ਹੈ, ਬੱਛੀਆਂ ਪਾਲਣਾ ਚਾਹੁੰਦੇ ਆ, ਐਚ ਐਫ ਨਸਲ ਦੀਆਂ ਬਹੁਤ ਟੌਪ ਦੀਆਂ ਬੱਛੀਆਂ ਨੇ, ਏ ਕਲਾਸ, ਇੱਕ ਤੋਂ ਇੱਕ ਬੱਛੀ ਬਾਈ ਦੇ ਕੋਲੇ, ਅਵਤਾਰ ਕੋਲੇ ਆਉਂਦੀ ਰਹਿੰਦੀ ਆ। ਤੇ ਬਾਈ ਨਾਲ ਆਪਾਂ ਸਾਰੀ ਕੱਲੀ ਕੱਲੀ ਡਿਟੇਲ ਦੱਸਦੇ ਆ। ਬਹੁਤ ਸਾਰੀਆਂ ਬੱਛੀਆਂ ਜਿਹੜੀਆਂ ਹੈਗੀਆਂ ਬਾਈ ਕੋਲੇ ਬਕਾਊ ਨੇ। ਦੇਖੋ ਆ ਛੋਟੀਆਂ ਬੱਛੀਆਂ, ਖੀਰੀਆਂ, ਦੁੱਧ ਦੰਦ ਤੋਂ ਲੈ ਕੇ ਜਿਹੜੀਆਂ ਬੱਛੀਆਂ ਤੇ ਗਾਵਾਂ ਵੀ ਇਹਦੇ ਕੋਲੇ ਆਉਂਦੀਆਂ ਰਹਿੰਦੀਆਂ ਚੰਗੀ ਨਸਲ ਦੀਆਂ।
ਹੱਥ ਉੱਤ ਫੇਰੀ ਚੱਲੋ, ਕੁਛ ਨਾ ਬੱਚਾ ਕੱਲ ਤੂੰ ਵੀ ਫੇਰੀ ਚੱਲ।
ਐਚ ਐਫ ਨਸਲ ਦੇ ਉੱਤੇ ਬਾਈ ਕੰਮ ਕਰਦਾਗਾ।
ਹੂੰ ਹੂੰ ਇਹਨਾਂ ਦੇ ਮਾਰ ਦੇ।
ਤੇ ਜੇ ਕਿਸੇ ਭਰਾ ਨੇ, ਆ ਦੇਖੋ ਬੱਛੀਆਂ ਖੜੀਆਂ ਨੇ, ਬਹੁਤ ਸੋਹਣੀਆਂ ਬੱਛੀਆਂ ਨੇ। ਤੇ ਜੇ ਕਿਸੇ ਨੇ ਬੱਛੀਆਂ ਪਾਲਣ ਦੇ ਜਿਹੜੇ ਸ਼ੌਕੀਨ ਹੈਗੇ ਆ ਤੇ ਜਾਂ ਚੰਗੀਆਂ ਗਾਵਾਂ ਲੈਣ ਦੇ ਸ਼ੌਕੀਨ ਹੈ, ਤਾਂ ਡਾਕਟਰ ਸਾਹਿਬ ਦਾ ਨੰਬਰ ਵੀ ਆਪਾਂ ਦੇਵਾਂਗੇ ਤੇ ਗੱਲ ਵੀ ਕਰਾਉਣੇ ਆ। ਬਾਈ ਅਵਤਾਰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਬਾਈ, ਬਹੁਤ ਵਧੀਆ।
ਤੇ ਅਵਤਾਰ, ਆਪਣੇ ਕੋਲੇ ਜਾਨਵਰ ਆਉਂਦੇ ਹੀ ਰਹਿੰਦੇ ਆ ਸੇਲ ਵਾਸਤੇ ਹਨਾ, ਤੇ ਇੱਕ ਤੁਸੀਂ ਥੋੜੀ ਡਿਟੇਲ ਦੱਸੋ ਸਾਰੇ ਜਾਨਵਰਾਂ ਦੀ ਹਨਾ, ਵੀ ਕਿਵੇਂ ਕਿਵੇਂ ਬੱਚੇ ਆ ਤੇ ਕੀ ਰੇਟ ਦੇ ਉੱਤੇ ਆਪਣੇ ਕੋਲੇ ਬਹੁਤ ਹੀ ਜਾਇਜ਼ ਰੇਟ ਦੇ ਉੱਤੇ ਜਾਨਵਰ ਬਾਈ ਕੋਲੋਂ ਮਿਲ ਜਾਂਦੇ ਆ।
ਹਾਂਜੀ,
ਕੀ ਕੀ ਰੇਂਜ ਤੋਂ ਲੈ ਕੇ ਕੀ ਰੇਂਜ ਤੱਕ ਦੇ ਆਪਣੇ ਜਾਨਵਰ ਆਪਣੇ ਕੋਲੇ?
ਆਪਣੇ ਕੋਲ ਛੋਟੀ ਬੱਚੀ ਬਾਈ ਦਸ ਹਜ਼ਾਰ ਤੋਂ ਲੈ ਕੇ ਤੇ ਪੰਜਾਹ ਹਜ਼ਾਰ ਤੱਕ ਹੁੰਦੀ ਆ।
ਠੀਕ ਹੈ, ਉਹ ਕੁਆਲਿਟੀ ਦੇ ਮੁਤਾਬਕ ਚੱਲੀ ਜਾਂਦੇ ਤੇ ਏਜ ਏਜ ਮੁਤਾਬਕ ਏਜ ਮੁਤਾਬਕ ਹੁਣ ਤਾਂ ਤੁਸੀਂ ਚੰਗੇ ਜਾਨਵਰ ਹੀ ਖਰੀਦਦੇ ਹੋ ਸਾਰੇ ਹਨਾ।
ਹਾਂ, ਜਿਹੜੀ ਦਸ, ਹਾਂ, ਕੁਆਲਿਟੀ ਮੁਤਾਬਕ, ਛੋਟੇ ਵੱਡੇ ਦੇ ਮੁਤਾਬਕ, ਹਾਂ ਏਜ ਮੁਤਾਬਕ। ਹਾਂਜੀ ਹਾਂਜੀ।
ਤੇ ਤੁਹਾਡੇ ਕੋਲ ਸਾਰੀਆਂ ਬੱਚੀਆਂ ਦਿਖਾਓ ਜੀ ਆਪਣੀਆਂ, ਕਿਹੜੀਆਂ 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 ਸੇਲ ਨੇ ਆਪਣੇ ਵਾਸਤੇ।
ਆਪਣੇ ਕੋਲ ਚਾਰ ਤਾਂ ਖੜੀਆਂ ਬਾਈ।
ਠੀਕ ਹੈ ਜੀ,
ਹੂੰ ਹੂੰ ਇਹ ਦੋਨੇ ਬੱਚੀਆਂ ਦੇ ਟੀਕਾ ਲੱਗਿਆ ਹੋਇਆ ਹੈਗਾ ਤੇ ਇਹਦੇ ਲੱਗਣ ਵਾਲਾ ਦੋਨਾਂ ਦੇ ਹਜੇ।
ਠੀਕ ਹੈ ਜੀ, ਠੀਕ ਹੈ ਜੀ।
ਹੂੰ, ਬਹੁਤ ਆਹ ਤਾਂ ਬਹੁਤ ਕੁਆਲਿਟੀ ਦੀ ਬੱਚੀ ਆ, ਦੇਖੋ ਸਾਰੀਆਂ ਚੰਗੀਆਂ ਵੈਸੇ ਤਾਂ। ਇਹ ਜੇ-
ਆਹ ਦੇਖੋ ਹੁਣ ਬੱਚੀ ਦੇਖੋ ਤੁਸੀਂ, ਦਿਖਾਈ ਮਾੜਾ ਇੱਕ ਮਿੰਟ ਇਹਦਾ। ਆਹ ਦੇਖੋ ਭਾਂਡਾ ਦੇਖੋ ਬੱਚੀ ਦਾ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਹਜੇ ਬੱਚੀ ਕਾਫੀ ਟਾਈਮ ਮਤਲਬ ਵੀ ਹਜੇ ਤਾਂ ਨਿਆਣੀ ਆ, ਦੁੱਧ ਦੰਦੀ ਆ ਸਾਰੀਆਂ ਨਾ।
ਹਾਂ, ਸਾਰੀਆਂ ਖੀਰੀਆਂ ਬੱਚੀਆਂ ਬਾਈ।
ਹਾਂ, ਸਾਰੀਆਂ ਖੀਰੀਆਂ ਬੱਚੀਆਂ ਨੇ ਤੇ ਇਹਨਾਂ ਨੇ ਹਜੇ ਗਰੋਥ ਕਰਨੀ ਆ।
ਹੂੰ
ਤੁਸੀਂ ਆ ਬੱਚੀਆਂ ਦੇਖੋ, ਏ ਕਲਾਸ ਬੱਚੀਆਂ ਨੇ। ਤੇ ਉਧਰ ਵੀ ਦਿਖਾ ਦੇ ਸਾਰੀਆਂ ਆਪਣੇ ਡਿਟੇਲ ਹਨਾ।
ਹੂੰ ਇੱਕ ਗੱਲ ਮੇਜਰ ਹੋਈ, ਆਪਾਂ ਇਹਨੂੰ ਦੇਖ ਲਈਏ, ਉਦੋਂ ਬਾਅਦ ਆਹ ਦੇਖੀ ਆਹ ਚੰਗੀ ਲੱਗਦੀ ਆ, ਇਹਨੂੰ ਦੇਖ ਕੇ ਇਹਨੂੰ ਛੱਡ ਕੇ ਆਹ ਦੇਖੀ ਆਹ ਚੰਗੀ ਲੱਗਦੀ ਆ।
ਹਾਂ ਹਾਂ ਹਾਂ, ਇੱਕ ਤੋਂ ਇੱਕ ਮਤਲਬ ਵੀ ਨਗੀਨੇ ਆ ਜਮਾ।
ਹਾਂ ਹਾਂ, ਆਹ ਬੱਚੀ ਬਹੁਤ ਚੰਗੀ ਆ, ਦੇਖੋ।
ਹਾਂ, ਬਹੁਤ ਸੋਹਣੀਆਂ ਬੱਚੀਆਂ ਨੇ।
ਇਹ ਘਰੇ ਰੱਖੀ ਸੀ ਬੱਚੀ, ਆਪਾਂ ਘਰੇ ਤਿਆਰ ਕਰੀ ਸੀ।
ਹਾਂ
ਸੇਲ ਸਾਰੀਆਂ ਕਰ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ ਹੂੰ
ਹੂੰ ਇਹਦੇ ਟੀਕਾ ਲੱਗਿਆ ਹੋਇਆ ਹੈਗਾ।
ਹਾਂ, ਟੀਕਾ ਭਰਾ ਕਿੰਨਾ ਟਾਈਮ ਹੋ ਗਿਆ?
ਟੀਕਾ ਇਹਨੂੰ ਇੱਕ ਮੰਥ ਹੋ ਗਿਆ ਜੀ।
ਹਾਂ, ਇੱਕ ਮਹੀਨੇ ਦਾ ਹੈਗਾ ਮਤਲਬ ਟੀਕਾ ਦਿੱਤਾ ਹੋਇਆ, ਇਹਨੂੰ ਵੀ ਟੀਕਾ ਦਿੱਤਾ ਹੋਇਆ।
ਹੂੰ
ਆਹ ਦੂਸਰੀ ਔਨ ਹੀਟ ਹੀ ਹੈਗੀ। ਤੇ ਆਹ ਬੱਚੀ ਹਜੇ ਥੋੜੀ ਟਾਈਮ ਲਊਗੀ, ਥੋੜਾ ਜਿਹਾ ਵਜਨ ਘੱਟ ਆ ਇਹਦੇ 'ਚ। ਇਹ ਵੀ ਬਹੁਤ ਚੰਗੀ ਤਿਆਰ ਕੀਤੀ ਹੈ ਇਹਨੇ, ਕੰਪੀਟੀਸ਼ਨ ਦੇ ਵਿੱਚ ਵੀ ਮੇਰੇ ਕੋਲ ਹਿੱਸਾ ਲਿਆ ਸੀ ਹਨਾ।
ਹਾਂ ਹਾਂ ਤਿੰਨਾਂ ਨੇ ਲਿਆ ਸੀ।
ਹਾਂ ਹਾਂ ਹਾਂ,
ਆਹ ਫਸਟ ਆਈ ਸੀਗੀ। ਇਹਦੀ ਪੂਛ ਦੇ ਵਾਲ ਹੈ ਨਹੀਂ ਸੀ ਉਦੋਂ, ਹੁਣ ਤਾਂ ਆ ਗਏ। ਇਹਨਾਂ ਨੇ ਉਦੋਂ ਵਿੱਚ ਉਹ ਕਰਿਆ ਨਹੀਂ, ਕੱਢਤੀ ਸੀ ਇਹ।
ਅੱਛਾ ਅੱਛਾ ਅੱਛਾ,
ਆਹ ਤੀਜੇ ਨੰਬਰ ਤੇ ਆਈ ਸੀ ਬੱਚੀ।
ਠੀਕ ਹੈ ਠੀਕ ਹੈ। ਇਹ ਆ ਪਹਿਲੇ ਨੰਬਰ ਦੀ ਆ, ਤੀਜੇ ਨੰਬਰ ਦੀ। ਅਸਲ ਦੇ ਵਿੱਚ ਇਹ ਮੈਂ ਦੇਖੀ ਸੀ ਉਦੋਂ, ਉਹਦੇ ਵਾਲ ਬਿਲਕੁਲ ਵੀ ਹੈ ਨਹੀਂ ਸੀ ਪੂਛ ਦੇ ਉੱਤੇ। ਇਹ ਬੱਚੀ ਇਹ ਸੀਗੀ ਪਹਿਲੇ ਨੰਬਰ ਤੇ, ਉਹਨੇ ਪੁੜੇ ਪੜੇ ਦੀ ਬਹੁਤ ਚੰਗੀ ਆ ਹਨਾ।
ਹੂੰ ਟੁੱਟੀ ਨਹੀਂ ਪੂਛ ਇਹਦੀ ਹੂੰ ਟੁੱਟੀ ਨਹੀਂ ਗਈ, ਵਾਲ ਆਹ ਬੱਚੇ ਇਹਦੇ ਵਾਲ ਖਾ ਗਈ ਸੀ।
ਹਾਂ, ਟੁੱਟੀ ਹੋਈ ਸੀ ਪੂਛ? ਟੁੱਟੀ ਨਹੀਂ। ਅੱਛਾ, ਉਹ ਵਾਲ ਚੱਬਦੇ ਸੀਗੇ ਪੂਛ।
ਹਾਂ ਹਾਂ ਹੁਣ ਤਾਂ ਆ ਗਏ, ਸਹੀ ਆ।
ਠੀਕ ਹੈ ਠੀਕ ਹੈ। ਹਾਂ, ਦੇਖੋ ਤੁਸੀਂ ਬੱਚੀ ਦੇਖੋ ਕਿੰਨੀ ਟੌਪ ਕਲਾਸ ਆ। ਤੇ ਇੱਧਰ ਵੀ ਦਿਖਾਉਣੇ ਤੁਹਾਨੂੰ।
ਇਹ ਛੋਟੀਆਂ ਛੇ ਛੇ ਮੰਥ ਦੀਆਂ।
ਹਾਂ, ਆਹ ਛੋਟੀਆਂ ਬੱਚੀਆਂ ਨੇ, ਇਹ ਕਿਸੇ ਨੇ ਵਧੀਆ ਤਿਆਰ ਕਰਨੀਆਂ ਨੇ ਹਨਾ।
ਇੱਕ ਸਾਰੇ ਨਾਮੀ ਟੀਕਿਆਂ ਦੀਆਂ, ਸਾਰੀ ਡਿਟੇਲ ਪਤਾ ਆਪਾਂ ਨੂੰ।
ਸਾਰੇ ਹਰ ਇੱਕ ਬੱਚੀ ਦੇ ਟੀਕੇ ਦੀ ਡਿਟੇਲ ਤੁਹਾਨੂੰ ਪਤਾ।
ਹੂੰ ਹੂੰ
ਠੀਕ ਆ, ਆਹ ਬੱਚੀ ਦੇਖੋ ਜੀ, ਬਹੁਤ।
ਚਾਰ ਚਾਰ ਥਣ ਹੋਣਗੇ ਸਾਰਿਆਂ ਦੇ, ਐ ਨਹੀਂ ਕਿਸੇ ਦੇ ਪੰਜ ਜਾਂ ਛੇ ਹੋਣਗੇ।
ਹਾਂ, ਠੀਕ ਹੈ, ਠੀਕ ਹੈ।
ਹਾਂ, ਕੁਆਲਿਟੀ, ਹਾਂ, ਪਿੱਛਾ ਪੁੱਛਾ ਸਾਰਿਆਂ ਦਾ ਪੂਰਾ ਉੱਚਾ ਹੈਗਾ, ਕੁਆਲਿਟੀ, ਫੇਸ ਫੇਸ ਦੀ ਬਿਊਟੀ।
ਪੂਰੇ ਮਤਲਬ ਚੈੱਕ ਕਰਕੇ ਲੈਂਦੇ ਹੋ ਤੁਸੀਂ? ਹਾਂ, ਫੇਸ ਕੁਆਲਿਟੀ ਬਹੁਤ ਵਧੀਆ।
ਹਾਂ ਹਾਂ,
ਹਾਂ, ਕੰਨ ਕੁੰਨ ਬਹੁਤ ਚੰਗਾ ਬੱਚੀ ਦਾ। ਹਾਂ, ਦੇਖੋ, ਤੇ ਅਗਲੀ ਬੱਚੀ ਇਹ ਛੇ ਛੇ ਮਹੀਨਿਆਂ ਦੀਆਂ ਸਾਰੀਆਂ ਨੇ।
ਇਹ ਕੋਈ ਇਹ ਦੋਨੇ ਛੇ ਛੇ ਦੀਆਂ, ਉਹ ਪੰਜ ਮਹੀਨਿਆਂ ਦੀ ਆ।
ਆਹ ਪੰਜ ਮਹੀਨਿਆਂ ਦੀ ਬੱਚੀ ਆ, ਠੀਕ ਹੈ।
ਹੂੰ ਹੂੰ ਉਹਦੀ ਉਮਰ ਪਤਾ ਨਹੀਂਗਾ ਆਪਾਂ ਨੂੰ ਸਹੀ।
ਹਾਂ, ਅੱਛਾ, ਉਹਦੀ ਉਮਰ ਸਹੀ ਡਿਟੇਲ ਪਤਾ ਨਹੀਂ, ਉਹ ਆ ਕੇ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਹੋ।
ਹਾਂ ਹਾਂ,
ਕੀਮਤ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦੀਆਂ ਜਿਹੜੀਆਂ ਹੈਗੀਆਂ ਬੱਚੀਆਂ ਇਹਨਾਂ ਕੋਲ ਅਵੇਲੇਬਲ ਹੈਗੀਆਂ, ਤੇ ਹੋਰ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਇੱਕ ਕ੍ਰੋਸ ਗਾਂ ਹੈਗੀ ਆ।
ਹਾਂ, ਕ੍ਰਾਸ ਗਾਂ ਇੱਕ। ਬਾਕੀ ਫੋਨ ਨੰਬਰ ਡਿਟੇਲ ਤੁਹਾਨੂੰ ਸਾਰੀ ਦੇਵਾਂਗੇ।
ਪ੍ਰਿਆ ਤੋੜ ਕੇ ਦਿਖਾਈਆਂਗਾ।
ਪਿੰਡ ਇਹ ਬੰਗੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ, ਠੀਕ ਹੈ। ਬੰਗੀ ਕਲਾਂ ਪਿੰਡ ਹੈਗਾ
ਠੰਡੀ ਬਹੁਤ ਆ ਇਹ ਬੰਦੇ ਕਿ ਬਹੁਤ ਜ਼ਿਆਦਾ।
ਤੇ ਬਹੁਤ ਮਸ਼ਹੂਰ ਪਿੰਡ ਆ ਵੈਸੇ। ਇਹ ਚਾਰ ਬੰਗੀਆਂ ਨੇ, ਇਹ ਸਭ ਤੋਂ ਵੱਡੀ ਬੰਗੀ ਕਹਿੰਦੇ ਨੇ ਇਹਨੂੰ, ਵੱਡੀ ਬੰਗੀ ਵੱਜਦੀ ਆ ਇਹ, ਬੰਗੀ ਕਲਾਂ ਵੀ ਕਹਿੰਦੇ ਆ। ਆਹ ਦੇਖੋ ਜੀ,
ਇਹ ਦਸ ਦਿਨ ਬਾਰਾਂ ਦਿਨ ਕੱਢਦੀ ਆ ਹਜੇ।
ਇਹ ਕ੍ਰਾਸ ਜਿਹੜੀ ਹੈਗੀ ਆ ਬਰੀਡ ਦੀ ਜਿਹੜੀ ਹੈਗੀ ਗਾਂ, ਜੇ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਇਹ ਵੀ ਸੰਪਰਕ ਕਰ ਸਕਦੇ ਹੋ। ਤੇ ਹਜੇ ਦਸ ਬਾਰਾਂ ਦਿਨ ਜਿਹੜੇ ਹੈਗੇ ਆ ਇਹਦੇ।
ਤਲਿਆਰੇ ਦੀ ਔਲ ਕਰਦੀ ਆ ਮਾੜੀ ਜੀ।
ਹਾਂ, ਤੇ ਇਹ ਵੀ ਬਾਈ ਕੋਲੇ ਸੇਲ ਵਾਸਤੇ ਹੈਗੀ ਆ,
ਉਹ
ਠੀਕ ਹੈ। ਤੇ ਫੋਨ ਨੰਬਰ ਤੁਹਾਨੂੰ ਦੇਵਾਂਗੇ, ਤੁਸੀਂ ਫੋਨ ਦੇ ਉੱਤੇ ਤੁਸੀਂ ਬਾਈ ਦੇ ਨਾਲ ਜਿਹੜਾ ਹੈਗਾ ਗਾ ਆ ਸੰਪਰਕ ਕਰ ਸਕਦੇ ਹੋ। ਆ ਦੇਖੋ ਜੀ, ਚਾਰੇ ਥਣ ਜਮਾ ਐ ਬਰਾਬਰ ਇੱਕੋ ਜਿਹੇ ਆ। ਲੇਵਾ ਦੇਖੋ ਗਾਂ ਦਾ,
ਠੰਡੀ ਬਹੁਤ ਹੈਗੀ।
ਠੰਡੀ ਗਾਂ ਗੀ, ਠੀਕ ਹੈ ਜੀ।
ਤੇ ਇਹ ਤੋਕੜ ਗਾਈਆਂ ਵੀ ਹੁੰਦੀਆਂ ਆਪਣੇ ਕੋਲੇ। ਪ੍ਰਿਆ ਬੱਚੇ ਆ ਗਾਂ ਕੱਢੀ,
ਇਹ ਤੋਕੜ ਨੇ ਜੀ, ਠੀਕ ਹੈ, ਠੀਕ ਹੈ।
ਤੋਕੜ ਹੈਗੀ, ਤੋਕੜ ਗੱਬਣ ਗਾਈਆਂ ਵੀ ਹੁੰਦੀਆਂ, ਸਾਰੇ ਤਰ੍ਹਾਂ ਦੇ ਪਸ਼ੂ ਹੁੰਦੇ ਆ ਆਪਣੇ ਕੋਲੇ।
ਤੋਕੜ, ਗੱਬਣ, ਸੱਜਰ, ਸਾਰੇ ਤਰ੍ਹਾਂ ਦੇ।
ਕੋਈ ਬੱਚੀ ਤੋਂ ਲੈ ਕੇ ਵੱਡੀ ਗਾਂ ਤੋਂ ਲੈ ਕੇ, ਹੁਣ ਵੱਡੀਆਂ ਗਾਈਆਂ ਹੁਣ ਫਿਲਹਾਲ ਹੈ ਨਹੀਂ ਗੀਆਂ, ਵਿਕ ਜਾਂਦੀਆਂ ਨਾਲ ਦੀ ਨਾਲ ਹੀ ਵਿਕ ਜਾਂਦੀਆਂ ਗੀਆਂ।
ਹੂੰ ਹੂੰ ਹੂੰ
ਇਹ ਤੋਕੜ ਗੱਬਣ ਹੈਗੀ, ਦੁੱਧ ਹੈਗਾ ਇਹਦੇ ਥੱਲੇ ਅੱਠ ਨੌ ਕਿਲੋ, ਕੁਆਲਿਟੀ ਵਾਈਜ਼ ਬਹੁਤ ਹੈਗੀ।
ਅੱਛਾ ਅੱਛਾ
ਇਹਨੇ ਸਤਾਈ ਲੀਟਰ ਦੁੱਧ ਪਾਇਆ ਪਹਿਲੇ ਸੂਏ।
ਅੱਛਾ ਅੱਛਾ। ਹੁਣ ਇਹ ਦੂਜਾ ਸੂਆ ਸੂਣਾ ਨੇ?
ਇਹ ਦੂਜਾ ਸੂਆ ਸੂਣੀ ਹੈ ਜੀ।
ਕਿੰਨੇ ਚਿਰ ਦੀ ਗੱਭਣ ਇਹ?
ਇਹ ਪੰਤਾਲੀ ਦਿਨਾਂ ਦੀ ਹੈ, ਇੱਕ ਮਹੀਨੇ ਨੂੰ ਵੇਚ ਦਾਂਗੇ, ਉਹ ਚੈੱਕ ਕਰਵਾ ਕੇ ਦਵਾਂਗੇ।
ਹਾਂ, ਚੈੱਕ ਪਾਸ ਕਰਾ ਕੇ ਇਹ ਗਾਂ ਦੇਣਗੇ ਜੀ। ਤੇ ਆਹ ਗਾਂ ਦੇਖੋ ਤੁਸੀਂ, ਪੰਤਾਲੀ ਦਿਨ ਦੀ ਗੱਭਣ ਹੈਗੀ ਤੇ ਨੌ ਲੀਟਰ ਦੁੱਧ ਦੇ ਰਹੀ ਆ ਇਹ।
ਜੇ ਕੋਈ ਦੋ ਮੰਥ ਦੀ ਚੈੱਕ ਕਰਦਾ ਉਹਨੂੰ ਵੀ ਚੈੱਕ ਕਰਵਾ ਕੇ ਦਸ ਪੰਦਰਾਂ ਦਿਨਾਂ ਤੱਕ ਦੇ ਦਾਂਗੇ।
ਹਾਂ ਹਾਂ, ਦੋ ਮਹੀਨੇ ਦੀ ਵੀ ਚੈੱਕ ਕਰਾ ਕੇ ਗਾਂ ਜਿਹੜੀ ਹੈਗੀ ਇਹ ਸੇਲ ਹੋ ਜਾਊਗੀ। ਚੰਗੀ ਸੂਆ ਕਿੰਨਵਾਂ ਦੱਸਿਆ ਤੁਸੀਂ ਇਹਦਾ?
ਇਹ ਦੂਜਾ ਸੂਆ ਸੂਊਗੀ, ਸਤਾਈ ਲੀਟਰ ਦੁੱਧ ਪਾਇਆ ਪਹਿਲੇ ਸੂਏ।
ਇਹ ਦੂਜਾ ਸੂਆ ਸੂਣਾ, ਪਹਿਲਾ ਸੂਆ ਲਾਇਆ ਗਾਂ ਨੇ। ਸਤਾਈ ਲੀਟਰ ਪਹਿਲੇ ਸੂਏ ਇਹਨੇ ਸੱਜਰ ਗਾਂ ਨੇ ਦੁੱਧ ਦਿੱਤਾ ਹੈ, ਠੀਕ ਹੈ ਜੀ।
ਇਹ ਘਰ ਦੀ ਗਾਂ ਗੀ, ਦੁੱਧ ਪੀਣ ਨੂੰ ਰੱਖੀ ਹੋਈ ਹੈ।
ਇਹ ਇਹ ਘਰ ਦੀ ਗਾਂ ਇਹਨਾਂ ਨੇ ਦੁੱਧ ਪੀਣ ਵਾਸਤੇ ਰੱਖੀ ਆ।
ਇਹ ਮੈਂ ਫੜੀ ਸੀ ਸਸਤੇ ਚੋਂ।
ਅੱਛਾ ਅੱਛਾ, ਠੀਕ ਆ।
ਹਾਂ ਹਾਂ
ਆਹ ਦੇਖੋ, ਇੱਕ ਚੀਜ਼ ਹੋਰ ਵੀ ਬੜੀ ਖਾਸੀਅਤ ਹੈ ਇਸ ਚੀਜ਼ ਦੀ, ਬੰਦੇ ਨੇ ਮਤਲਬ ਜਿਹੜਾ ਸੇਵਾ ਕਰਦਾ, ਸੰਭਾਲ ਕਰਦਾ ਨਾ, ਉਹ ਚੀਜ਼ ਦੇ ਵਿੱਚ ਉਹਦਾ ਫਲ ਜ਼ਰੂਰ ਮਿਲਦਾ ਹੈਗਾ।
ਹੂੰ
ਗਾਂ ਦੇਖੋ ਕਿੱਡੀ ਜ਼ਬਰਦਸਤ ਹੈ। ਇਹ ਵੀ ਸੇਲ ਹੈ ਕਿ ਸੇਲ ਨਹੀਂ ਕਰਨੀ?
ਨਹੀਂ ਸੇਲ ਨਹੀਂ ਇਹ। ਇਹ
ਇਹ ਨਹੀਂ ਸੇਲ ਕਰਨੀ, ਇਹ ਘਰੇ ਰੱਖੀ ਹੋਈ ਹੈ ਗਾਂ।
ਠੀਕ ਹੈ, ਇਹ ਪ੍ਰਮਾਤਮਾ ਵੱਲੋਂ। ਅ, ਅਵਤਾਰ, ਨੰਬਰ ਬੋਲਿਓ ਤੁਸੀਂ ਆਪਦਾ ਫੋਨ ਨੰਬਰ ਤੇ ਐਡਰੈਸ ਦਾ।
ਆਪਣਾ ਨੰਬਰ ਚੁਰਾਨਵੇਂ ਛੇ ਸੌ ਚਾਲੀ ਸੱਤਰ ਇੱਕ ਸੌ ਸੱਤਰ।
ਹੂੰ ਹੂੰ ਚੁਰਾਨਵੇਂ ਛੇ ਸੌ ਚਾਲੀ ਸੱਤਰ ਇੱਕ ਸੌ ਸੱਤਰ, ਇਹ ਫੋਨ ਨੰਬਰ ਹੈ ਬਾਈ ਦਾ ਤੇ ਸੰਪਰਕ ਕਰ ਸਕਦੇ ਹੋ।
ਸੱਤਰ ਇੱਕ ਸੌ ਸੱਤਰ।
ਬੱਛੀਆਂ ਗਾਵਾਂ ਇਹਨਾਂ ਕੋਲੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਘਰ ਦੇ ਵਿੱਚ ਆ ਕੇ ਤੁਸੀਂ ਤਸੱਲੀ ਕਰਕੇ ਜਿਹੜੀਆਂ ਹੈਗੀਆਂ ਗਾਵਾਂ ਖਰੀਦ ਸਕਦੇ ਹੋ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।